ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਉੱਨੀ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਗੁਰਬਾਣੀ ਵਿੱਚ ਜੋ ਸੰਤ, ਸਾਧ, ਮਹਾਂਪੁਰਖ ਆਦਿ ਸ਼ਬਦ ਆਉਂਦੇ ਨੇ, ਕਿਸ ਦੇ ਵਾਸਤੇ ਵਰਤੇ ਗਏ ਨੇ, ਕਿਹਦੇ ਪਰਥਾਏ ਵਰਤੇ ਗਏ ਨੇ, ਕਿਹਨੂੰ ਸੰਤ ਕਿਹਾ ਗਿਆ, ਸਾਧ ਕਿਹਾ ਗਿਆ, ਮਹਾਂਪੁਰਖ ਜਾਂ ਬ੍ਰਹਮ ਬ੍ਰਹਮ ਗਿਆਨੀ ਕਿਹਾ ਗਿਆ, ਇਸ ਵਿਸ਼ੇ ਦੀ ਵਿਚਾਰ ਕਰ ਰਿਹਾ। ਇਹ ਸਾਰੀਆਂ ਗੱਲਾਂ ਅਸੀਂ ਵਿਚਾਰ ਚੁੱਕੇ ਹਾਂ, ਇਹ ਕਿਹਨੂੰ ਕਿਹਾ ਗਿਆ। ਹੁਣ ਜਿਹੜਾ ਪਿਛਲੇ ਤਿੰਨ ਦਿਨਾਂ ਤੋਂ, ਪਰਸੋਂ ਤੋਂ ਵਿਸ਼ਾ ਚੱਲ ਰਿਹਾ ਉਹ ਹੈ ਕਿ ਕੀ ਕੋਈ ਵਿਖਾਵੇ ਦਾ ਧਾਰਮਿਕ ਪਹਿਰਾਵਾ ਪਹਿਨ ਕੇ ਸੰਤ ਬਣ ਜਾਂਦਾ? ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਹਰ ਕੌਮ ਦੇ ਵਿੱਚ ਕੁਝ ਪਹਿਰਾਵੇ ਨਿਯਤ ਕਰ ਦਿੱਤੇ ਗਏ ਵੀ ਇਹ ਜਿਹੜੇ ਨੇ ਧਾਰਮਿਕ ਆਗੂ ਨੇ, ਧਰਮ ਦੇ ਠੇਕੇਦਾਰ ਨੇ। ਹਾਲਾਂਕਿ ਸਿੱਖ ਕੌਮ ਜਿਹੜੀ ਹੈ ਪੁਜਾਰੀ ਮੁਕਤ ਕੌਮ ਹੈ, ਇਹਦੇ 'ਚ ਪੁਜਾਰੀ ਸ਼੍ਰੇਣੀ ਦਾ ਕੋਈ ਵਿਧਾਨ ਨਹੀਂ, ਪਰ ਕੁਝ ਬਣ ਕੇ ਬੈਠ ਗਏ, ਉਹਨਾਂ ਨੇ ਆਪਣਾ ਇੱਕ ਪਹਿਰਾਵਾ ਨਿਯਤ ਕਰ ਲਿਆ ਕਿ ਚਿੱਟਾ ਲੰਬਾ ਚੋਲਾ ਹੋਵੇ, ਲੱਤਾਂ ਨੰਗੀਆਂ ਹੋਣ, ਸਿਰ ਦੇ ਉੱਤੇ ਗੋਲ ਪ- ਚਿੱਟੀ ਪੱਗ ਬੰਨ੍ਹੀ ਹੋਵੇ ਅਤੇ ਉਹ ਸੰਤ ਮਹਾਂਪੁਰਖ ਨੇ। ਇਸ ਕਰਕੇ ਸਾਨੂੰ ਇਹ ਸਮਝਣਾ ਪੈ ਰਿਹਾ ਵੀ ਕੀ ਸਿਰਫ ਪਹਿਰਾਵਾ ਪਹਿਨਣ ਦੇ ਨਾਲ ਕੋਈ ਸੰਤ ਬਣ ਜਾਂਦਾ ਹੈ। ਅੱਜ ਜਿਹੜਾ ਪਹਿਲਾ ਪ੍ਰਮਾਣ ਮੈਂ ਆਪ ਜੀ ਨਾਲ ਸਾਂਝਾ ਕਰਨਾ ਹੈ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਕੁਲਹਾ ਦਿੰਦੇ ਬਾਵਲੇ, ਲੈਂਦੇ ਵੱਡੇ ਨਿਲੱਜ, ਚੂਹਾ ਖੱਡ ਨਾ ਮਾਵਈ, ਤਿੱਕਲ ਬੰਨੈ ਛੱਜ, ਦੇਨ ਦੁਆਈ ਸੇ ਮਰੈ, ਜਿਨ ਕਉ ਦੇਣ ਸੇ ਜਾਹੇ, ਨਾਨਕ ਹੁਕਮ ਨ ਜਾਪਈ, ਕਿੱਥੈ ਜਾਏ ਸਮਾਹੇ। ਇਹਨਾਂ ਵੱਲੋਂ ਜਿਹੜਾ ਇੱਕ ਵੱਡਾ ਮਹਾਂਪੁਰਖ ਬਣਿਆ ਹੁੰਦਾ ਅਖੌਤੀ, ਉਹ ਮਰਦਾ ਹੈ ਅਤੇ ਫਿਰ ਨਵਾਂ ਇੱਕ ਬਣਾਇਆ ਜਾਂਦਾ, ਉਹਨੂੰ ਪੱਗ ਦਿੱਤੀ ਜਾਂਦੀ ਹੈ। ਇਹ ਰਵਾਇਤ ਪੁਰਾਣੇ ਸਮੇਂ ਤੋਂ ਚੱਲੀ ਆਉਂਦੀ ਹੈ ਔਰ ਉਸ ਵੇਲੇ ਕੁੱਲਾ ਦਿੱਤਾ ਜਾਂਦਾ ਸੀ, ਸੇਲੀ ਟੋਪੀ। ਇਹ ਸਿੱਖ ਕੌਮ 'ਤੇ ਸੀ ਨਹੀਂ, ਸਿੱਖ ਕੌਮ ਦੀ ਰਵਾਇਤ ਨਹੀਂ ਹੈ, ਲੇਕਿਨ ਇਸ ਰਵਾਇਤ ਦਾ ਜ਼ਿਕਰ ਸਤਿਗੁਰੂ ਨੇ ਕੀਤਾ ਜਿਹੜਾ ਅੱਜ ਸਾਡੀ ਕੌਮ 'ਚ ਗੱਦੀ ਦੀਆਂ ਪੱਗਾਂ ਦੇਣ ਦਾ ਰਿਵਾਜ ਚੱਲ ਪਿਆ। ਔਰ ਸਤਿਗੁਰੂ ਕਹਿੰਦੇ ਨੇ, ਕੁਲਹਾਂ ਦਿੰਦੇ ਬਾਵਲੇ, ਜਿਹੜੇ ਇਹ ਦੇ ਰਹੇ ਨੇ ਉਹਨਾਂ ਨੂੰ ਪੱਗਾਂ ਗੁਰਗੱਦੀ 'ਤੇ ਬੈਠਣ ਦੀਆਂ, ਫਲਾਣੇ ਮਹਾਂਪੁਰਖਾਂ ਦੀ ਗੁਰਗੱਦੀ 'ਤੇ ਬਹਿ ਬਹਿ ਗਏ ਜੀ, ਹੁਣ ਅਸੀਂ ਮਹਾਂਪੁਰਖ ਬਣ ਗਏ। ਉਹ ਬੇਵਕੂਫ ਨੇ, ਮੂਰਖ ਲੋਕ ਨੇ, ਬਾਵਲੇ ਨੇ, ਲੈਡੇ ਲੈਂਦੇ ਵੱਡੇ ਨਿਲੱਜ, ਅਤੇ ਜਿਹੜੇ ਲੈ ਰਹੇ ਨੇ ਉਹ ਬੇਸ਼ਰਮ ਲੋਕ ਨੇ। ਇਹ ਮੇਰਾ ਫੈਸਲਾ ਨਹੀਂ, ਸਤਿਗੁਰੂ ਦਾ ਫੈਸਲਾ ਹੈ। ਸਤਿਗੁਰ ਕਹਿੰਦੇ ਇੰਜ ਹੈ, ਚੂਹਾ ਪਹਿਲਾਂ ਹੀ ਖੁੱਡ 'ਚ ਨਾ ਵੜ ਸਕਦਾ ਹੋਵੇ ਅਤੇ ਉੱਤੇ ਪਿੱਛੋਂ ਛੱਜ ਬੰਨ੍ਹ ਲਵੇ ਨਾਲ, ਤੇ ਕਿਵੇਂ ਵੜੇਗਾ ਖੁੱਡ ਦੇ ਵਿੱਚ? ਚੂਹਾ ਖੁੱਡ ਨਾ ਮਾਵਈ, ਤਿੱਕਲ ਬੰਨ੍ਹੈ ਛੱਜ, ਉੱਤੋਂ ਪਿੱਛੇ ਛੱਜ ਬੰਨ੍ਹ ਲਿਆ। ਪਹਿਲਾਂ ਹੀ ਨਹੀਂ ਸੀ ਟਿਕਦੇ, ਆਪਣੇ ਆਪ ਨੂੰ ਸੰਤ ਮਹਾਂਪੁਰਖ ਬਣਾਈ ਬੈਠੇ ਸੀ, ਹੁਣ ਉੱਤੋਂ ਨਾਲ ਗੁਰਗੱਦੀ ਦਾ ਲੇਬਲ ਲੱਗ ਗਿਆ।
ਸਤਿਗੁਰ ਕਹਿੰਦੇ, ਦੇਣ ਦੁਆਈ ਸੇ ਮਰੈ, ਜਿਨ ਕੋ ਦੇਣ ਸੇ ਜਾਹੇ। ਜਿਨ੍ਹਾਂ ਨੂੰ ਇਹ ਅਸੀਸਾਂ ਦਿੰਦੇ ਨੇ ਉਹ ਮਰ ਜਾਂਦੇ ਨੇ, ਜਿਹੜੇ ਦੇਣ ਵਾਲੇ ਨੇ ਉਹ ਵੀ ਮਰ ਜਾਂਦੇ ਨੇ। ਫਿਰ ਫਰਕ ਕੀ ਹੋਇਆ? ਜਿਵੇਂ ਦੂਜੇ ਲੋਕ ਮਰ ਰਹੇ ਨੇ, ਉਹਨਾਂ ਉਂਝ ਹੀ ਇਹ ਮਰ ਜਾਂਦੇ ਨੇ। ਕੋਈ ਕਿਸੇ ਨੇ ਹਿਸਾਬ ਕਿਤਾਬ ਕੀਤਾ? ਨਾਨਕ ਹੁਕਮ ਨਾ ਜਾ ਪਈ ਕਿ ਕਿੱਥੇ ਜਾਏ ਸਮਾਹੇ, ਵੀ ਕਿੱਥੇ ਜਾਂਦੇ ਨੇ ਮੁੜ ਕੇ, ਕੀ ਹੁੰਦਾ ਇਹਨਾਂ ਦਾ? ਕੀ ਕੋਈ ਦੂਜਿਆਂ ਨਾਲੋਂ ਫਰਕ ਹੈ ਕਿਸੇ ਤਰ੍ਹਾਂ ਦਾ? ਕਿੱਡੇ ਸੋਹਣੇ ਤਰੀਕੇ ਨਾਲ ਸਤਿਗੁਰੂ ਜੀ ਨੇ ਸਿਸਟਮ ਨੂੰ ਰੱਦ ਕੀਤਾ, ਬਲਕਿ ਸੁਚੇਤ ਕੀਤਾ ਸਾਨੂੰ ਕਿ ਇਹੋ ਜਿਹੇ ਭਰਮ ਜਾਲਾਂ ਦੇ ਵਿੱਚ ਨਾ ਫਸ ਜਾਣਾ ਵੀ ਇਹ ਹੁਣ ਉਹਨਾਂ ਨੂੰ ਪੱਗ ਮਿਲ ਗਈ ਹੈ ਤੇ ਹੁਣ ਇਹ ਗੁਰੂ ਬਣ ਗਏ ਨੇ, ਸੰਤ ਬਣ ਗਏ ਨੇ। ਅੱਜ ਦਾ ਦੂਸਰਾ ਪ੍ਰਮਾਣ ਗੁਰੂ ਅਮਰਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਮੇਰੇ ਸਤਿਗੁਰੂ ਜੀ ਤੀਜੇ ਨਾਨਕ ਬਖਸ਼ਿਸ਼ ਕਰਦੇ ਨੇ, ਅਭਿਆਗਤ ਇਹ ਨਾ ਆਖੀਐ, ਜਿਨ ਕੈ ਮਨ ਮੈਂ ਭਰਮ, ਤਿਨ ਕੈ ਦਿੱਤੈ ਨਾਨਕਾ ਤੇਹੋ ਜਿਹਾ ਧਰਮ। ਇਹਨਾਂ ਲੋਕਾਂ ਨੂੰ ਸਾਧ ਸੰਤ ਮਹਾਂਪੁਰਖ ਨਾ ਆਖੋ ਜਿਹੜੇ ਆਪ ਭਰਮਾਂ 'ਚ ਫਸੇ ਹੋਏ ਨੇ, ਸਿਰਫ ਮਾਇਆ ਦੀ ਖਾਤਰ ਭਟਕਣਾ 'ਚ ਪਏ ਹੋਏ ਨੇ, ਇਹੀ ਕੰਮ ਹੈ। ਤੇ ਤੁਸੀਂ ਇਹਨਾਂ ਨੂੰ ਧਰਮੀ ਸਮਝੀ ਜਾ ਰਹੇ ਹੋ, ਇਹਨਾਂ ਨੂੰ ਸੰਤ ਸ ਮਹਾਂਪੁਰਖ ਬਣ ਸਮਝੀ ਜਾ ਰਹੇ ਹੋ, ਸਾਰਾ ਮਾਇਆ ਦਾ ਧੰਦਾ ਕਰ ਰਹੇ ਨੇ। ਜਿਹੜੀ ਇਹਨਾਂ ਨੂੰ ਭੇਟਾ ਦਿੰਦੇ ਹੋ, ਇਹ ਕਿਹੋ ਜਿਹਾ ਧਰਮ ਹੈ? ਇਹ ਕਿਆ ਧਰਮ ਦਾ ਪਖੰਡ ਹੈ? ਤਿਨ ਕਹਿ ਦਿੱਤਾ ਨਾਨਕਾ ਤੇਹੋ ਜਿਹਾ ਧਰਮ, ਇਹ ਧਰਮ ਹੈ? ਸਾਨੂੰ ਸਾਰਿਆਂ ਨੂੰ ਸੋਚਣ ਦੀ, ਵਿਚਾਰਨ ਦੀ ਲੋੜ ਹੈ, ਬੜਾ ਸੁਚੇਤ ਹੋਣ ਦੀ ਲੋੜ ਹੈ ਇਸ ਵਿਸ਼ੇ ਦੇ ਉੱਤੇ। ਅੱਜ ਦਾ ਤੀਸਰਾ ਪ੍ਰਮਾਣ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ ਹੈ, ਇੱਕ ਫੈਸਲਾ ਕੁਨ ਪ੍ਰਮਾਣ ਹੈ। ਵੈਸੇ ਤਾਂ ਗੁਰਬਾਣੀ ਸਾਰੀ ਫੈਸਲਾ ਕੁਨ ਹੈ, ਪਰ ਇੱਥੇ ਜਿਸ ਬੇਬਾਕੀ ਨਾਲ ਭਗਤ ਕਬੀਰ ਸਾਹਿਬ ਜੀ ਨੇ ਗੱਲ ਸਾਨੂੰ ਸਮਝਾਈ ਹੈ, ਉਹ ਧਿਆਨ ਦੇਣ ਵਾਲੀ ਹੈ। ਬਾਬਾ ਕਬੀਰ ਜੀ ਬਖਸ਼ਿਸ਼ ਕਰਦੇ ਨੇ, ਗੱਜ ਸਾਢੇ ਤੈ ਤੈ ਧੋਤੀਆਂ, ਤੇਰੇ ਪਾਇਣ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ, ਬਾਨਾਰਸ ਕੇ ਠੱਗ, ਐਸੇ ਸੰਤ ਨਾ ਮੋਕੋ ਭਾਵੈ, ਡਾਲਾ ਸਿਉ ਭੇਡਾ ਗਟਕਾਵੈ। ਰਹਾਉ। ਸ਼ਬਦ ਸਾਰਾ ਇਸ ਵਿਸ਼ੇ ਨਾਲ ਸੰਬੰਧਿਤ ਹੈ। ਮੈਂ ਪ੍ਰਮਾਣ ਦੇ ਵਾਸਤੇ ਸਿਰਫ ਪਹਿਲਾ ਬੰਦ ਤੇ ਨਾਲ ਰਹਾਉ ਦੀ ਪੰਕਤੀ ਲਈ ਹੈ।
ਔਰ ਰਹਾਉ ਦੀ ਪੰਕਤੀ ਦੇ ਵਿੱਚ ਬਾਬਾ ਕਬੀਰ ਜੀ ਬਖਸ਼ਿਸ਼ ਕਰ ਰਹੇ ਨੇ, ਐਸੇ ਸੰਤ ਨਾ ਮੋਕੋ ਭਾਵੈ। ਇਹੋ ਜਿਹੇ ਸੰਤ ਮੈਨੂੰ ਨਹੀਂ ਚੰਗੇ ਲੱਗਦੇ, ਮੈਂ ਨਹੀਂ ਇਹਨਾਂ ਨੂੰ ਸੰਤ ਸਮਝਦਾ। ਕਿਹੋ ਜਿਹੇ? ਡਾਲਾ ਸਿਉ ਪੇਡਾ ਗਟਕਾਵੇਂ, ਸ਼ਾਖਾਵਾਂ ਸਮੇਤ ਸਾਰਾ ਪੇੜ ਹਜਮ ਕਰ ਜਾਂਦੇ ਨੇ। ਭਾਵ ਜੋ ਇਹਨਾਂ ਦੇ ਕਾਬੂ ਆ ਜਾਂਦਾ ਉਹਦਾ ਲਹੂ ਨਿਚੋੜ ਕੇ ਪੀ ਜਾਂਦੇ ਨੇ, ਉਹਦਾ ਕੁਝ ਛੱਡਦੇ ਨਹੀਂ। ਹੁਣ ਇਹਦੀ ਵਿਆਖਿਆ ਕਰਦੇ ਹੋਏ ਸਤਿਗੁਰੂ ਬਾਬਾ ਕਬੀਰ ਸਾਹਿਬ ਬਖਸ਼ਿਸ਼ ਕਰਦੇ ਨੇ, ਗੱਜ ਸਾਢੇ ਤੈ ਤੈ ਧੋਤੀਆਂ ਤੇਰੇ ਪਾਇਨ ਤੱਗ। ਬ੍ਰਾਹਮਣ ਬਾਰੇ ਕੀਤਾ ਜਾ ਰਿਹਾ, ਕਿਉਂਕਿ ਉਸ ਵੇਲੇ ਦਾ ਧਾਰਮਿਕ ਠੇਕੇਦਾਰ ਉਹ ਸੀ, ਆਗੂ ਉਹ ਸੀ ਹਿੰਦੂ ਕੌਮ ਦਾ। ਸਾਢੇ ਤਿੰਨ ਤਿੰਨ ਗਜ ਦੀਆਂ ਧੋਤੀਆਂ ਲਪੇਟੀਆਂ ਹੋਈਆਂ ਨੇ, ਗਲੇ ਵਿੱਚ ਤੇਰੇ ਪਾਇਨ ਤੱਗ, ਤਿੰਨ ਤੰਦਾਂ ਵਾਲੇ ਜਿਹਨੇ ਉਹ ਪਾਇਆ ਹੋਇਆ, ਜਿਹੜਾ ਬ੍ਰਾਹਮਣ ਪਾਉਂਦਾ ਤਿੰਨ ਤੰਦਾਂ ਵਾਲਾ, ਤੇਰੇ ਪਾਇਨ ਤੱਗ, ਗਲੇ ਵਿੱਚ ਮਾਲਾ ਪਾਈਆਂ ਹੋਈਆਂ ਨੇ, ਗਲੀ ਜਿਨ੍ਹਾਂ ਜਪ ਮਾਲੀਆਂ, ਤੇ ਨਾਲ ਹੱਥਾਂ ਵਿੱਚ ਲੋਟੇ ਫੜੇ ਹੋਏ ਨੇ, ਲੋਟੇ ਹੱਥ ਨਿਬੱਗ, ਲੋਟਿਆਂ ਵਿੱਚ ਤੇ ਮਾਇਆ ਹੋਣੀ ਹੈ। ਇਹਨਾਂ ਬਾਰੇ ਫੈਸਲਾ ਦਿੰਦੇ ਨੇ ਭਗਤ ਕਬੀਰ ਸਾਹਿਬ, ਹੋਏ ਹਰ ਕੇ ਸੰਤ ਨਾ ਆਖੀਐ। ਇਹਨਾਂ ਨੂੰ ਪਰਮੇਸ਼ਰ ਦੇ ਸੰਤ ਨਾ ਸਮਝੋ। ਅਸਲ ਦੇ ਵਿੱਚ ਇਹਨਾਂ ਦਾ ਕੰਮ ਪਤਾ ਕੀ ਹੈ? ਬਨਾਰਸ ਦੇ ਠੱਗ ਨੇ। ਜਿਵੇਂ ਬਨਾਰਸ ਦੇ ਠੱਗ ਭੇਖ ਬਦਲ ਕੇ ਕਿਸੇ ਨੂੰ ਠੱਗ ਲੈਂਦੇ ਨੇ, ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਸਾਹਮਣੇ ਠੱਗ ਕੇ ਲੈ ਗਏ ਨੇ। ਬਿਲਕੁਲ ਉਹ ਕੰਮ ਹੈ। ਬਨਾਰਸ ਦੇ ਠੱਗ ਬੜੇ ਮਸ਼ਹੂਰ ਨੇ ਇਸ ਕਰਕੇ ਵੀ ਉਹ ਭੇਖ ਬਦਲ ਕੇ ਠੱਗਦੇ ਨੇ। ਔਰ ਬਨਾਰਸ ਦੇ ਵਿੱਚ ਜ਼ਿਆਦਾ ਇਹ ਬ੍ਰਾਹਮਣ ਹੀ ਰਹਿੰਦੇ ਸੀ, ਇਹਨਾਂ ਦੀ ਉਹ ਗੱਲ ਕੀਤੀ ਜਾ ਰਹੀ ਹੈ। ਨਾਲ ਫੈਸਲਾ ਦਿੱਤਾ ਹੈ, ਹੋਏ ਹਰ ਕੇ ਸੰਤ ਨਾ ਆਖੀਏ। ਇਹਨਾਂ ਨੂੰ ਪਰਮੇਸ਼ਰ ਦੇ ਭਗਤ ਨਾ ਸਮਝੋ, ਪਰਮੇਸ਼ਰ ਦੇ ਸੰਤ ਨਾ ਸਮਝੋ, ਬਨਾਰਸ ਦੇ ਠੱਗ ਜੇ। ਅੱਜ ਕੀ ਬਦਲਿਆ? ਜਿਹੜਾ ਹਿੰਦੂ ਕੌਮ ਦੇ ਵਿੱਚ ਬਨਾਰਸ ਦੇ ਠੱਗ ਵਾਲਾ ਸਿਸਟਮ ਹੈ, ਉਹ ਤੋਂ ਚੱਲਦਾ ਹੀ ਪਿਆ। ਉਹਨਾਂ ਨੇ ਕਦੇ ਇਸ ਬਾਰੇ ਵਿਚਾਰਿਆ ਹੀ ਨਹੀਂ। ਉਹਨਾਂ ਨੂੰ ਮਾਨਸਿਕ ਤੌਰ 'ਤੇ ਇਹਨਾਂ ਬਲੌਕ ਕਰ ਦਿੱਤਾ ਗਿਆ, ਉਹ ਵਿਚਾਰ ਸ਼ਕਤੀ ਉਹਨਾਂ ਦੀ ਖਤਮ ਹੋਈ ਹੋਈ ਹੈ। ਪਰ ਰੂਪ ਬਦਲ ਕੇ ਇਹੀ ਜੇ ਭੇਖੀ ਜਿਹੜੇ ਨੇ ਸਿੱਖ ਕੌਮ ਦੇ ਵਿੱਚ ਆ ਗਏ ਨੇ। ਸਾਢੇ ਤਿੰਨ ਤਿੰਨ ਗਜ ਦੀਆਂ ਧੋਤੀਆਂ ਦੀ ਬਜਾਏ ਲੰਬਾ ਚਿੱਟਾ ਚੋਲਾ ਆ ਗਿਆ, ਉੱਤੇ ਗੋਲ ਚਿੱਟੀ ਪੱਗ ਆ ਗਈ, ਨੰਗੀਆਂ ਲੱਤਾਂ ਆ ਗਈਆਂ, ਮਾਲਾ ਤੇ ਇਹਨਾਂ ਨੇ ਵੀ ਚੁੱਕੀਆਂ ਹੋਈਆਂ ਨੇ। ਹਾਂ, ਉਹਨਾਂ ਦੇ ਤੱਗ ਦਾ ਰੂਪ ਬਦਲ ਗਿਆ।
ਸਾਰਾ ਭੇਖ ਹੈ, ਔਰ ਜਿਹਨੂੰ ਭੇਖ ਨੂੰ ਅਸੀਂ ਸੰਤ ਸਾਧ ਮਹਾਂਪੁਰਖ ਸਮਝ ਕੇ ਸਾਰੀ ਕੌਮ ਦੇ ਉੱਤੇ ਇੱਕ ਸ਼ਿਕੰਜਾ ਕੱਸ ਲਿਆ ਇੱਕ ਇਸ ਸਿਸਟਮ ਨੇ, ਜਿਸ ਤੋਂ ਅਸੀਂ ਮੁਕਤੀ ਪਾਉਣ ਦੀ ਕਦੀ ਕੋਸ਼ਿਸ਼ ਹੀ ਨਹੀਂ ਕਰ ਰਹੇ, ਬਲਕਿ ਉਹਨਾਂ ਨੂੰ ਮਾਨਤਾ ਦਿੱਤੀਆਂ ਜਾ ਰਹੀਆਂ ਨੇ ਸਾਡੀਆਂ ਸ਼੍ਰੋਮਣੀ ਸੰਸਥਾਵਾਂ ਵੱਲੋਂ। ਉਹਨਾਂ ਨੂੰ ਧਰਮੀ ਸਮਝ ਕੇ ਸੱਦੇ ਦਿੱਤੇ ਜਾ ਰਹੇ ਨੇ, ਕਿਉਂਕਿ ਉਹਨਾਂ ਨਾਲ ਕੁਝ ਲੋਕ ਜੁੜੇ ਹੋਏ ਨੇ। ਤੇ ਸਾਰੀਆਂ ਸਿਆਸੀ ਪਾਰਟੀਆਂ ਨੂੰ ਤੇ ਉਹ ਚਾਹੀਦੇ ਹੁੰਦੇ ਨੇ ਜਿਨ੍ਹਾਂ ਦੇ ਨਾਲ ਲੋਕ ਜੁੜੇ ਹੋਣ, ਜਿਨ੍ਹਾਂ ਰਾਹੀਂ ਵੋਟ ਮਿਲਣ। ਇਸ ਗੱਲ ਦਾ ਫਿਕਰ ਨਹੀਂ ਹੁੰਦਾ ਕਿ ਸਮਾਜ ਕਿਸ ਪਾਸੇ ਜਾ ਰਿਹਾ, ਕੌਮ ਕਿਸ ਪਾਸੇ ਜਾ ਰਹੀ ਹੈ। ਥੋੜ੍ਹਾ ਜਿਹਾ ਵਿਸ਼ਾ ਹੋਰ ਵਿਚਾਰਾਂਗਾ, ਫਿਰ ਸਮਾਪਤੀ ਕਰਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।